ਬਲੂ ਸਟਾਰ ਆਪਰੇਸ਼ਨ ਦੀ ਅਸੀਂ ਗੱਲ ਕਰੀਏ, ਇਹਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਅਤੇ BJP ਹੈ, ਇਹਨਾਂ ਦਾ ਖੁਦ ਦਾ ਇਹ ਮੰਨਦੇ, ਅਡਵਾਨੀ ਆਪਣੀ ਕਿਤਾਬ ਵਿੱਚ ਲਿਖਦਾ ਕਿ ਮੈਂ ਤੇ ਵਾਜਪਾਈ ਨੇ ਪ੍ਰੋਟੈਸਟ ਕੀਤਾ, ਇੰਦਰਾ ਗਾਂਧੀ ਨੂੰ ਜਿਹੜਾ ਇਸ ਗੱਲ ਲਈ ਪ੍ਰੇਰਿਤ ਕੀਤਾ ਕਿ ਉਹ ਉੱਥੇ ਫੌਜ ਭੇਜੇ। ਦਰਬਾਰ ਸਾਹਿਬ ਅਟੈਕ ਹੁੰਦਾ, ਉਸ ਸਮੇਂ ਦੇ ਕੁਝ ਅਖਬਾਰ ਦੱਸਦੇ ਨੇ ਕਿ ਇਹਨਾਂ ਵੱਲੋਂ ਹੀ ਆਰਐਸਐਸ ਜਾਂ BJP ਵੱਲੋਂ ਉਦੋਂ ਲੱਡੂ ਵੰਡੇ ਗਏ ਸੀਗੇ। ਇਹੀ ਸੰਗਠਨ ਸੀਗੇ ਜਿਹੜੇ ਕਿ ਕਹਿੰਦੇ ਸੀ ਕਿ ਦਰਬਾਰ ਸਾਹਿਬ ਦੇ ਮੂਹਰੇ ਬੀੜੀ ਦੀ, ਤੰਬਾਕੂ ਦੀ, ਗੁਟਕਾ ਦੀ ਜਿਹੜੀ ਸਾਨੂੰ ਇਜਾਜ਼ਤ ਦਿੱਤੀ ਜਾਵੇ। ਇਹਨੂੰ ਲੈ ਕੇ ਪ੍ਰੋਟੈਸਟ ਕਰਦੇ ਰਹੇ ਨੇ ਇਹ ਲੋਕ। BJP ਦਾ ਪੂਰੀ ਮਾਈਨੋਰਿਟੀ ਬਾਰੇ ਜਿਹੜਾ ਏਜੰਡਾ, ਉਹ ਲਗਭਗ ਕੋਈ ਤਾਂ ਫਰਕ ਨਹੀਂ, ਮਾਈਨੋਰਿਟੀ ਹੋਵੇ, ਦਲਿਤ ਹੋਣ, ਆਦੀਵਾਸੀ ਹੋਣ, ਇਹ ਖਾਸ ਕਰ ਮੋਟਾ ਜਿਹਾ ਏਜੰਡਾ ਇਹ ਹੈ ਕਿ ਮੁਸਲਮਾਨ ਤੇ ਕ੍ਰਿਸਚਨ ਉਹਨਾਂ ਦੇ ਪੱਕੇ ਦੁਸ਼ਮਣ ਨੇ। ਜਿਵੇਂ ਇਹ ਭੜਕ ਜਾਂਦੇ ਨੇ ਵੀ ਆਪਾਂ ਤਾਂ ਹਿੰਦੂਤਵੀ ਅੱਤਵਾਦ ਕਹਿੰਦੇ ਆ, ਨਾਟ ਹਿੰਦੂ ਅੱਤਵਾਦ। ਇਹ ਫਿਰ ਕਹਿਣ ਲੱਗ ਜਾਂਦੇ ਨੇ ਵੀ ਤੁਸੀਂ ਹਿੰਦੂ ਅੱਤਵਾਦ ਕਿਹਾ। ਇੱਕ ਤਾਂ ਇਹ ਬਾਰ-ਬਾਰ ਪ੍ਰਚਾਰ ਹੈ ਕਿ ਮੋਦੀ ਜੀ ਸਿੱਖਾਂ ਦੇ ਬੜੇ ਖੈਰਖਵਾਹ ਨੇ। ਅੱਜ ਜਿਹੜਾ ਰਾਜਦੇਵ ਖਾਲਸਾ ਅੱਜਕੱਲ੍ਹ ਅੰਮ੍ਰਿਤਪਾਲ ਦਾ ਵਕੀਲ ਬਣਿਆ ਹੋਇਆ, ਇਹਨੇ 2015 ਦੇ ਵਿੱਚ ਸੰਘ ਜੁਆਇਨ ਕੀਤੀ ਸੀ, ਫਿਰ ਛੱਡਤੀ, ਫਿਰ 2021 ਦੇ ਵਿੱਚ ਦਸੰਬਰ 21 ਚ ਇਹਨੇ BJP ਜੁਆਇਨ ਕੀਤੀ ਸੀ। ਦੇਖਦੇ ਹਾਂ ਕਿ 2 ਸਾਲਾਂ ਦੇ ਵਿੱਚ ਇੱਕ ਇਦਾਂ ਦੇ ਜਮੂਰੇ ਪੈਦਾ ਹੋ ਰਹੇ ਨੇ, ਇਹ ਸੁਚੇਤ ਰੂਪ ਚ ਕਹਿ ਰਿਹਾ ਸ਼ਬਦ, ਕਿ ਜਿਹੜੇ ਕਿ ਕਹਿੰਦੇ ਨੇ ਅਸੀਂ ਮੁਸਲਮਾਨਾਂ ਲਈ ਕਿਉਂ ਖੜੀਏ। ਉਹ ਇਦਾਂ ਦੇ ਨਿਹੰਗ ਟੋਲੇ ਨੇ ਜਿਹੜੇ ਅਮਾਨਤਪੁਰੇ ਵਿੱਚ ਜਾ ਕੇ ਮੁਸਲਮਾਨਾਂ ਤੇ ਹਮਲਾ ਕਰਦੇ ਨੇ, ਜਾਂ ਕਈ ਵਾਰ ਅਕਾਲ ਤਖਤ ਦਾ ਜਥੇਦਾਰ ਆ ਜਿਹੜਾ ਸਾਬਕਾ, ਉਹਨੂੰ ਇਹ ਗੱਲ ਦੀ ਚਿੰਤਾ ਵੀ ਮੁਸਲਮਾਨ ਆ ਰਹੇ ਨੇ ਜੀ। ਧਰਮ ਪਰਿਵਰਤਨ ਮੁੱਦਾ ਸਿੱਖਾਂ ਦਾ ਹੈ ਹੀ ਨਹੀਂ। ਸਿੱਖ ਧਰਮ ਦੀ ਫਿਲਾਸਫੀ ਇਹ ਹੈ ਕਿ ਆਪਣੇ ਧਰਮ ਤੇ ਕਾਇਮ ਰਹੋ, ਜੇ ਕੋਈ ਛੱਡ ਕੇ ਜਾਂਦਾ ਜਾਣ ਦਿਓ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੇਸ਼ ਦਾ ਸਿਆਸੀ ਮਾਹੌਲ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਦੋ ਗੇੜ ਦੀਆਂ ਵੋਟਾਂ ਜਿਹੜੀਆਂ ਪੈ ਚੁੱਕੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਇਹ ਵੋਟਾਂ ਹੋਣੀਆਂ ਨੇ। ਸਾਰੀਆਂ ਪਾਰਟੀਆਂ ਸਿਆਸੀ ਸਰਗਰਮੀਆਂ ਕਰ ਰਹੀਆਂ ਨੇ। Bhartiya Janata Party ਜਿਹੜੀ ਕਿ ਇਸ ਵਕਤ ਸੱਤਾ ਦੇ ਵਿੱਚ ਬੈਠੀ ਹੈ, ਚਾਹੁੰਦੀ ਹੈ ਕਿ ਸੱਤਾ ਦੇ ਵਿੱਚ ਬਣੀ ਰਹੇ, 400 ਪਾਰ ਦਾ ਅੰਕੜੇ ਦਾ ਜਿਹੜਾ ਉਹਨਾਂ ਨੇ ਟਾਰਗੇਟ ਆਪਣਾ ਰੱਖਿਆ ਹੋਇਆ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਵਿੱਚ ਵੀ BJP ਲਗਾਤਾਰ ਕੰਮ ਕਰ ਰਹੀ ਆ। ਖਾਸ ਕਰਕੇ ਆਪਣੀ ਪਾਰਟੀ ਦੇ ਵਿੱਚ ਉਹ ਚੁਣ-ਚੁਣ ਕੇ ਸਿੱਖ ਚਿਹਰੇ ਸ਼ਾਮਲ ਕਰ ਰਹੀ ਆ, ਨਵੇਂ ਪੁਰਾਣੇ ਲੀਡਰਾਂ ਨੂੰ ਉਹ ਸ਼ਾਮਲ ਕਰ ਰਹੇ ਆ, ਅੱਗੇ ਲੈ ਕੇ ਆ ਰਹੇ ਉਹਨਾਂ ਸਿੱਖ ਚਿਹਰਿਆਂ ਨੂੰ। BJP ਦਾ ਕੀ ਏਜੰਡਾ ਸਿੱਖਾਂ ਨੂੰ ਲੈ ਕੇ, ਐਜ਼ ਅ ਮਿਨੋਰਟੀ ਸਿੱਖਾਂ ਨੂੰ ਲੈ ਕੇ BJP ਕੀ ਸੋਚ ਰਹੀ ਆ ਪੰਜਾਬ ਬਾਰੇ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਸ਼ਿਵਿੰਦਰ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਾਹਿਲ, ਮਿਹਰਬਾਨੀ ਜੀ।
BJP ਦਾ ਏਜੰਡਾ ਕੀ ਲੱਗਦਾ ਜੀ, ਖਾਸ ਕਰਕੇ ਸਿੱਖਾਂ ਨੂੰ ਲੈ ਕੇ? ਉਹ ਲਗਾਤਾਰ ਉਹਨਾਂ ਨੂੰ ਸ਼ਾਮਲ ਕਰ ਰਹੇ ਆ, ਸਿੱਖ ਚਿਹਰਿਆਂ ਨੂੰ ਅੱਗੇ ਲੈ ਕੇ ਆ ਰਹੇ ਆ, ਉਭਾਰ ਰਹੇ ਆ। ਇੱਕ ਵੱਡੀ ਲੀਡਰਸ਼ਿਪ ਆ ਜਿਹੜੀ ਪੰਜਾਬ 'ਚ ਉਹਨਾਂ ਨੇ ਆਪ ਵਿੱਚ ਸ਼ਾਮਲ ਕਰੀ ਆ। ਕੀ ਏਜੰਡਾ ਲੱਗਦਾ BJP ਦਾ?
ਦੇਖੋ, BJP ਦਾ ਪੂਰੀ ਮਾਈਨੋਰਿਟੀ ਬਾਰੇ ਜਿਹੜਾ ਏਜੰਡਾ, ਉਹ ਲਗਭਗ ਕੋਈ ਤਾਂ ਫਰਕ ਨਹੀਂ, ਮਾਈਨੋਰਿਟੀ ਹੋਵੇ, ਦਲਿਤ ਹੋਣ, ਆਦੀਵਾਸੀ ਹੋਣ, ਇਹ ਖਾਸ ਕਰ ਮੋਟਾ ਜਿਹਾ ਏਜੰਡਾ ਇਹ ਹੈ ਕਿ ਮੁਸਲਮਾਨ ਤੇ ਕ੍ਰਿਸਚਨ ਉਹਨਾਂ ਦੇ ਪੱਕੇ ਦੁਸ਼ਮਣ ਨੇ। ਇਹਦੇ ਨਾਲ ਹੀ ਜਿਹੜਾ ਹੋਰ ਵਿਚਾਰਧਾਰਾ ਦੇ ਲੋਕ ਨੇ ਜਿਹੜੇ ਉਹਨਾਂ ਤੋਂ ਵੱਖਰੀਆਂ ਨੇ, ਜਿਹੜੇ ਕੁਝ ਭਾਰਤ ਦੇ ਵਿੱਚ ਕੁਝ ਘੱਟ ਗਿਣਤੀਆਂ ਜਿਵੇਂ ਸਿੱਖ ਹੋ ਗਏ, ਬੋਧੀ ਹੋਵੇ, ਜੈਨੀ ਹੋਵੇ, ਡਾਇਰੈਕਟ ਦੁਸ਼ਮਣ ਨਹੀਂ ਹੈਗੇ, ਕਿਉਂਕਿ ਉਹ ਮੰਨ ਕੇ ਚੱਲਦੇ ਨੇ ਕਿ ਸਾਡਾ ਹੀ ਹਿੱਸਾ ਹੈਗੇ ਨੇ। ਪਿਆਰ ਨਾਲ ਗਲੇ ਲੱਗ ਜਾਣ ਤਾਂ ਠੀਕ ਹੈ, ਮਤਲਬ ਗਲੇ ਲੱਗਣ ਦਾ ਮਤਲਬ ਸਾਡੇ ਮੁਤਾਬਕ ਗਲੇ ਲੱਗਣ ਵੀ ਉਹ ਹਿੰਦੂ ਧਰਮ ਦਾ ਇੱਕ ਹਿੱਸਾ ਹੈਗੇ ਨੇ। ਜੇ ਥੋੜਾ ਜਿਹਾ ਆਕੜਨਗੇ, ਖਾਸ ਕਰ ਸਿੱਖ, ਕਿਉਂਕਿ ਹਿੰਦੂ ਜਿਹੜੇ ਜੈਨ ਤੇ ਬੋਧੀ ਨੂੰ ਤਾਂ ਇੱਕ ਤਰ੍ਹਾਂ ਦਾ ਐਕਸੈਪਟ ਕਰਵਾ ਚੁੱਕੇ ਨੇ ਨਾ ਉਹ, ਕਿਉਂਕਿ ਬਹੁਤ ਸਾਰੇ ਜੈਨੀ BJP ਦੇ ਵਿੱਚ ਵੱਡੇ ਅਹੁਦਿਆਂ ਤੇ ਵੀ ਰਹੇ ਨੇ। ਜੇਕਰ ਹੁਣ ਸਿੱਖ ਨਹੀਂ ਇਦਾਂ ਕਰਨਗੇ, ਫਿਰ ਜਿਹੜਾ ਹੈਗਾ ਉਹਨਾਂ ਕੋਲ ਹੋਰ ਵੀ ਢੰਗ ਖਾਲਿਸਤਾਨ ਦੇ ਨਾਂ ਤੇ ਡਿਜ਼ਾਈਨ ਕਰਨ ਦਾ ਹੋਰ, ਜਿਵੇਂ ਕਿ 19 ਤੱਕ ਤੁਸੀਂ ਦੇਖਿਆ ਵੀ ਉਹ ਬੜਾ ਉਹਨਾਂ ਦੀ ਇਦਾਂ ਦੀ ਸੀਗੀ ਭਾਵਨਾ ਵੀ ਅਸੀਂ ਸਿੱਖਾਂ ਦੇ ਬਹੁਤ ਖੈਰਖਵਾਹ ਨੇੜੇ ਆ। 19 ਤੋਂ ਬਾਅਦ ਆਇਆ ਵੀ ਦੋਵੇਂ ਕੁਝ ਚੱਲਦੇ ਨੇ, ਇੱਕ ਪਾਸੇ ਤਾਂ ਖੈਰਖਵਾਹ ਹੋਣ ਦਾ ਨਾਟਕ ਵੀ ਕਰਦੇ ਨੇ, ਦੂਜੇ ਪਾਸੇ ਜਿਵੇਂ ਕਿਸਾਨ ਅੰਦੋਲਨ ਦੇ ਰੂਪ 'ਚ ਟੱਕਰ ਮਿਲਦੀ ਹੈ ਤਾਂ ਫਿਰ ਉਹ ਖਾਲਿਸਤਾਨੀ ਵੀ ਕਹਿੰਦੇ ਨੇ। ਬਾਹਰਲੇ ਮੁਲਕਾਂ 'ਚ ਤੁਹਾਡਾ ਹੋਰ ਡਿਜ਼ਾਈਨ ਪੇਸ਼ ਕਰਦੇ ਨੇ, ਜਿਵੇਂ ਕਿ ਹੁਣ ਪਿੱਛੇ ਜੇ ਮੈਂ ਦੇਖਿਆ ਵੀ ਜੋ ਹੁਣ ਚੀਜ਼ਾਂ ਮੈਨੂੰ ਦੇਖਣ ਲੱਗੀਆਂ, ਮੇਰਾ ਇੱਕ ਦਿੱਲੀ ਦੇ ਦੋਸਤ ਨੇ ਦੱਸਿਆ ਕਿ ਇਦਾਂ ਦਾ ਪ੍ਰਚਾਰ ਇਹ ਟ੍ਰੇਨਾਂ 'ਚ ਜਾ ਕੇ ਕਰ ਰਹੇ ਨੇ ਇਹਨਾਂ ਦੇ ਬੰਦੇ, ਵੀ ਦੇਖੋ ਯਾਰ, ਜਿਵੇਂ ਹੁਣ ਆਮ ਆਦਮੀ ਪਾਰਟੀ ਨੂੰ ਟਾਰਗੇਟ ਕਰਨਾ ਨਾ ਉੱਥੇ ਇਹਨਾਂ ਨੇ ਦਿੱਲੀ ਦੇ ਵਿੱਚ, ਵੀ ਦੇਖੋ ਜੀ ਕੇਜਰੀਵਾਲ ਨੇ ਫ੍ਰੀ ਸੁਵਿਧਾ ਦਿੱਤੀ ਆ, ਔਰਤਾਂ ਜਾਂਦੀਆਂ ਨੇ ਜਾ ਕੇ ਦੁੱਖ ਨਿਵਾਰਨ ਚਲੀਆਂ ਜਾਂਦੀਆਂ ਨੇ। ਉਹ ਮੇਰਾ ਮਿੱਤਰ ਕਹਿੰਦਾ ਯਾਰ ਦੁੱਖ ਨਿਵਾਰਨ ਤਾਂ ਚਲੋ ਵੀ ਇਕੱਲੇ ਮਤਲਬ ਸਿੱਖ ਔਰਤਾਂ ਹੀ ਥੋੜ੍ਹਾ ਜਾਂਦੀਆਂ, ਹੋਰ ਔਰਤਾਂ ਵੀ ਤਾਂ ਬੱਸ ਸਫ਼ਰ ਕਰਦੀਆਂ। ਇਦਾਂ ਕਰਕੇ ਮਤਲਬ ਹੈਗਾ ਟਾਰਗੇਟ ਕਰਨ ਦੀ ਕੋਸ਼ਿਸ਼ ਹੈ। ਹੁਣ BJP ਮੋਟੇ ਤੌਰ ਤੇ ਪੰਜਾਬ ਦੇ ਵਿੱਚ ਉਹਨੇ ਪੈਰ ਲਾਉਣੇ ਨੇ, ਇਸ ਕਰਕੇ ਉਹਨੂੰ ਸਿੱਖ ਚਿਹਰੇ ਵੀ ਚਾਹੀਦੇ ਨੇ। ਫਿਰ ਇਹ ਤੋਂ ਪਹਿਲਾਂ ਉਹ ਕਹਿੰਦੀ ਰਹੀ ਹੈ ਕਿ ਅਸੀਂ ਜੀ ਸਿੱਖਾਂ ਲਈ ਬਹੁਤ ਕਰਦੇ ਹਾਂ, ਮੋਦੀ ਜੀ ਤਾਂ ਬੜੇ ਖੈਰਖਵਾਹ ਨੇ, ਪਰ ਜੇ ਉਹਦਾ ਪੁਰਾਣਾ ਕਰੈਕਟਰ ਦੇਖਿਆ ਜਾਵੇ ਤਾਂ ਉਹ ਕੁਝ ਹੋਰ ਕਹਿੰਦਾ ਹੈਗਾ। ਜਿਵੇਂ ਜਾਂ ਐਂ ਕਹਿ ਲਓ ਵੀ ਜਦੋਂ ਜਦੋਂ BJP ਦੇ ਉੱਤੇ 2002 ਦੇ ਕਤਲੇਆਮ ਦਾ ਦੋਸ਼ ਲੱਗਦਾ, ਉਹਨੂੰ ਬਚਣ ਲਈ ਉਹ 84 ਅੱਗੇ ਕਰ ਦਿੰਦੀ ਹੈਗੀ ਆ। ਹਾਲਾਂਕਿ 84 ਵੇਲੇ ਵੀ BJP ਦੀ ਕੀ ਭੂਮਿਕਾ ਸੀ ਜਾਂ ਸੰਘ ਦੀ ਕੀ ਭੂਮਿਕਾ ਸੀ, ਇੱਕ ਵੱਡਾ ਸਵਾਲ ਹੈਗਾ। ਤੇ ਮੈਂ ਇੱਕ ਲੇਖ ਸੀਗਾ 2019 ਦੇ ਵਿੱਚ ਲਿਖਿਆ ਸੀਗਾ, ਜਦੋਂ ਇਹ 19 ਦੀ ਇਲੈਕਸ਼ਨ ਹੋ ਚੁੱਕੀ ਸੀਗੀ, ਉਦੋਂ ਮੈਂ ਇੱਕ ਕਾਰਵਾਂ 'ਚ ਲੇਖ ਲਿਖਿਆ ਸੀਗਾ ਜੋ ਕਿ ਆਰਐਸਐਸ ਤੇ ਸੰਬੰਧਾਂ ਰਾਹੀਂ BJP ਦੇ ਕੀ ਸੰਬੰਧ ਰਹੇ ਨੇ, ਉਹ ਕਿਵੇਂ ਦੇਖਦੀ ਰਹੀ ਹੈ ਇਹਨੂੰ, ਉਹਦੇ ਬਾਰੇ ਸੀਗਾ। ਉਹਦੇ ਵਿੱਚੋਂ ਵੀ ਮੈਂ ਤੁਹਾਨੂੰ ਕੁਝ ਤੱਥ ਪੇਸ਼ ਕਰਾਂਗਾ। ਇਹ ਉਦੋਂ ਬਾਅਦ ਪੰਜਾਬੀ ਟ੍ਰਿਬਿਊਨ ਨੇ ਵੀ ਛਾਪਿਆ ਸੀ ਅਗਲੇ ਇੱਕ ਸਾਲ ਬਾਅਦ 2020 ਦੇ ਵਿੱਚ। ਉਹ ਅੱਜਕੱਲ੍ਹ ਜੇ ਗੂਗਲ ਤੇ ਦੇਖੋ ਪੰਜਾਬੀ ਟ੍ਰਿਬਿਊਨ ਵਾਲਾ ਤਾਂ ਮਿਲਦਾ ਨਹੀਂ, ਪਤਾ ਨਹੀਂ ਕਿੱਥੇ ਚਲਾ ਗਿਆ, ਪਰ ਕਾਰਵਾਂ ਵਾਲਾ ਤੁਸੀਂ ਹਿੰਦੀ ਤੇ ਪੰਜਾਬੀ ਦੋਹਾਂ 'ਚ, ਹਿੰਦੀ ਤੇ ਅੰਗਰੇਜ਼ੀ ਦੋਹਾਂ 'ਚ ਪੜ੍ਹ ਸਕਦੇ ਹੋ। ਦੇਖੋ, ਪਹਿਲੀ ਸਭ ਤੋਂ ਵੱਡੀ ਚੀਜ਼ ਹੈਗੀ ਕਿ ਜਦੋਂ ਪੰਜਾਬੀ ਸੂਬਾ ਮੂਵਮੈਂਟ ਚੱਲਦੀ ਸੀਗੀ, ਉਦੋਂ ਮਹਾ ਪੰਜਾਬ ਦੀ ਮੁਹਿੰਮ ਚਲਾਉਣ ਵਾਲਾ ਜਨਸੰਘ, ਜਿਹੜਾ ਕਿ ਇਹਦਾ ਪਹਿਲਾ ਅਵਤਾਰ ਸੀਗਾ BJP ਦਾ, ਉਹਨਾਂ ਨੇ ਇੱਕ ਤਾਂ ਹਿੰਦੂਆਂ ਤੇ ਸਿੱਖਾਂ ਨੂੰ ਆਪਸ ਵਿੱਚ ਲੜਾਉਂਦਾ ਰਿਹਾ ਉਸ ਸਮੇਂ। ਦਰਬਾਰ ਸਾਹਿਬ ਦੇ ਵਿੱਚ ਇਹੀ ਸੰਗਠਨ ਸੀਗੇ ਜਿਹੜੇ ਕਿ ਕਹਿੰਦੇ ਸੀ ਕਿ ਦਰਬਾਰ ਸਾਹਿਬ ਦੇ ਮੂਹਰੇ ਬੀੜੀ ਦੀ, ਤੰਬਾਕੂ ਦੀ, ਗੁਟਕਾ ਦੀ ਜਿਹੜੀ ਸਾਨੂੰ ਇਜਾਜ਼ਤ ਦਿੱਤੀ ਜਾਵੇ, ਇਹਨੂੰ ਲੈ ਕੇ ਪ੍ਰੋਟੈਸਟ ਕਰਦੇ ਰਹੇ ਨੇ ਇਹ ਲੋਕ। ਇਸੇ ਤਰ੍ਹਾਂ ਹਰਬੰਸ ਲਾਲ ਖੰਨਾ ਇੱਕ ਸੀ ਜੋ ਕਿ BJP ਦਾ ਸਟੇਟ ਕਮੇਟੀ ਮੈਂਬਰ ਸੀ। ਦਰਬਾਰ ਸਾਹਿਬ ਦਾ ਮਾਡਲ ਸੀਗਾ ਰੇਲਵੇ ਸਟੇਸ਼ਨ ਦੇ ਕੋਲ, ਉਹ ਇਸ ਬੰਦੇ ਨੇ ਤੋੜਿਆ ਸੀ ਜਿਹਨੂੰ ਬਾਅਦ ਮਿਲੀਟੈਂਟਸ ਨੇ ਮਾਰ ਦਿੱਤਾ ਸੀਗਾ। ਇਸ ਤਰ੍ਹਾਂ ਦੀ ਚੀਜ਼ਾਂ। ਇੱਕ ਮੈਂ ਤੁਹਾਨੂੰ ਹੋਰ ਕੁਝ ਤੱਥ ਸੀਗਾ ਉਹ ਦੇਣਾ ਚਾਹਾਂਗਾ, ਜਿਵੇਂ ਕਿ ਬਲੂ ਸਟਾਰ ਆਪਰੇਸ਼ਨ ਦੀ ਅਸੀਂ ਗੱਲ ਕਰੀਏ, ਇਹਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਅਤੇ BJP ਹੈ, ਇਹਨਾਂ ਦਾ ਖੁਦ ਦਾ ਇਹ ਮੰਨਦੇ, ਅਡਵਾਨੀ ਆਪਣੀ ਕਿਤਾਬ ਵਿੱਚ ਲਿਖਦਾ ਕਿ ਮੈਂ ਤੇ ਵਾਜਪਾਈ ਨੇ ਪ੍ਰੋਟੈਸਟ ਕੀਤਾ, ਇੰਦਰਾ ਗਾਂਧੀ ਨੂੰ ਜਿਹੜਾ ਇਸ ਗੱਲ ਲਈ ਪ੍ਰੇਰਿਤ ਕੀਤਾ ਕਿ ਉਹ ਉੱਥੇ ਫੌਜ ਭੇਜੇ। ਉਹਨੇ ਇਹ ਗੱਲ ਆਪਣੀ ਉਹਦੀ ਕਿਤਾਬ ਆ ਬੜੀ ਮਸ਼ਹੂਰ, ਮਾਈ ਕੰਟਰੀ ਮਾਈ ਲਾਈਫ, ਹਿੰਦੀ 'ਚ ਵੀ ਮਿਲ ਜਾਂਦੀ ਹੈ, ਮੇਰਾ ਦੇਸ਼ ਮੇਰੀ ਜ਼ਿੰਦਗੀ, ਉਹਦੇ ਵਿੱਚ ਠੋਕ ਕੇ ਲਿਖੀ ਹੋਈ ਹੈ ਵੀ ਸਾਡੇ ਜਿਹੜੇ ਸੰਘਰਸ਼ਾਂ ਦੇ ਵਿੱਚੋਂ ਇੱਕ ਸੰਘਰਸ਼ ਸੀਗਾ। ਜਦੋਂ ਦਰਬਾਰ ਸਾਹਿਬ ਅਟੈਕ ਹੁੰਦਾ, ਉਸ ਸਮੇਂ ਦੇ ਕੁਝ ਅਖਬਾਰ ਦੱਸਦੇ ਨੇ ਕਿ ਇਹਨਾਂ ਵੱਲੋਂ ਹੀ, ਆਰਐਸਐਸ ਜਾਂ BJP ਵੱਲੋਂ ਉਦੋਂ ਲੱਡੂ ਵੰਡੇ ਗਏ ਸੀਗੇ। 84 ਦੇ ਸਿੱਖ ਕਤਲੇਆਮ ਜਿਹੜਾ ਹੁੰਦਾ, ਉਹਦੇ ਵਿੱਚ ਵੀ ਇਹਨਾਂ ਦੀ ਕਾਫੀ ਭੂਮਿਕਾ ਮਿਲਦੀ ਹੈ। ਇਹਦੇ ਤੋਂ ਬਿਨਾਂ ਕੁਝ ਮੈਂ ਦੱਸਦਾ, ਜਿਵੇਂ ਕਿ ਇੱਕ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਤਾਂ ਹੀ ਆ ਗਿਆ। ਫਿਰ ਨਾਨਾ ਜੀ ਦੇਸ਼ਮੁਖ ਆ ਜਿਹੜਾ, ਹੁਣ ਇਹਦੇ ਤੇ ਅਕਾਲੀ ਦਲ ਵੀ ਸਵਾਲਾਂ ਦੇ ਘੇਰੇ 'ਚ ਨੇ। ਨਾਨਾ ਜੀ ਦੇਸ਼ਮੁਖ ਆਪਣਾ ਇੱਕ ਲੇਖ ਵਿੱਚ ਲਿਖਦੇ ਨੇ, ਉਹਨੂੰ ਤੁਹਾਨੂੰ ਯਾਦ ਹੋਣਾ ਕਿ ਉਹਨੂੰ ਭਾਰਤ ਰਤਨ ਦਿੱਤਾ ਗਿਆ ਸੀਗਾ। ਉਹਨਾਂ ਦੀ ਲਿਖੀ ਹੋਈ ਗੱਲ ਹੀ ਦੱਸ ਦਿੰਦਾ, ਮੋਮੈਂਟਸ ਆਫ ਸੋਲ ਸਰਚਿੰਗ ਉਹਦਾ ਇੱਕ ਲੇਖ ਹੈ। ਉਹਦੇ ਵਿੱਚ ਉਹ ਕਹਿੰਦਾ ਕਿ ਦਰਬਾਰ ਸਾਹਿਬ ਵਿੱਚ ਜਿਹੜੀ ਫੌਜੀ ਕਾਰਵਾਈ ਹੈ ਇੰਦਰਾ ਦੀ, ਉਹ ਪ੍ਰਸ਼ੰਸਾ ਕਰਦਾ। ਇਹਦੇ ਵਿੱਚ 84 ਦੇ ਜਿਹੜੇ ਕਤਲੇਆਮ ਆ, ਉਹਦੇ ਵਿੱਚ ਵੀ ਉਹ ਕਹਿੰਦਾ ਕਿ ਸਹੀ ਕਦਮ ਸੀ, ਕਿਉਂਕਿ ਸਿੱਖ ਲੀਡਰ ਹੀ ਇਹਦੇ ਲਈ ਜ਼ਿੰਮੇਵਾਰ ਸੀਗਾ। ਹੁਣ ਜਦੋਂ ਉਹਨੂੰ ਭਾਰਤ ਰਤਨ ਮਿਲਦਾ, ਅਕਾਲੀ ਦਲ ਜਿਹੜਾ ਹੈਗਾ BJP ਦੀ ਸਰਕਾਰ ਵਿੱਚ ਹੈ, ਹਰਸਿਮਰਤ ਕੌਰ ਬਾਦਲ ਮੰਤਰੀ ਹੁੰਦੀ ਹੈ ਉਦੋਂ, ਪਰ ਉਹ ਵਿਰੋਧ ਨਹੀਂ ਕਰਦੇ ਹੈਗੇ, ਮਤਲਬ ਪਤਾ ਨਹੀਂ ਕਿਉਂ ਨਹੀਂ ਕਰਦੇ ਹੈਗੇ। ਲੇਕਿਨ ਉਹਨੇ 84 ਦੇ ਕਤਲੇਆਮ ਨੂੰ ਵੀ ਜਾਇਜ਼ ਠਹਿਰਾਇਆ ਹੋਇਆ, ਦਰਬਾਰ ਸਾਹਿਬ ਉੱਤੇ ਇੰਦਰਾ ਗਾਂਧੀ ਦੇ ਅਟੈਕ ਨੂੰ ਵੀ ਉਹਨੇ ਸਹੀ ਠਹਿਰਾਇਆ, ਸਹੀ ਨਹੀਂ ਠਹਿਰਾਇਆ, ਉਹਦੇ ਵਿੱਚ ਉਹਦੀ ਪ੍ਰਸ਼ੰਸਾ ਕੀਤੀ ਹੋਈ ਹੈ। ਇਹਦੇ ਨਾਲ ਹੀ ਇੱਕ ਹੋਰ ਹੈ, ਅੱਜ ਕੱਲ BJP ਨਾਲੋਂ ਗੁੱਸੇ ਚੱਲ, ਅੱਜ ਕੱਲ ਤਾਂ ਉਹਦੀ ਸ਼ਾਇਦ ਡੈਥ ਹੋ ਗਈ ਮੈਨੂੰ ਲੱਗਦਾ, ਤੁਸੀਂ ਇਹਨੂੰ ਠੀਕ ਕਰ ਲਿਓ, ਅਰੁਣ ਸ਼ੋਰੀ। ਅਰੁਣ ਸ਼ੋਰੀ ਉਹਨਾਂ ਦਾ ਇੱਕ ਲੇਖ ਹੈਗਾ ਵਾ, ਉਹ ਸੀਗਾ ਲੈਸਨ ਫਰੋਮ ਦਾ ਪੰਜਾਬ। ਉਹਦੇ ਵਿੱਚ ਉਹ ਦਰਬਾਰ ਸਾਹਿਬ ਉੱਤੇ ਜਿਹੜੀ ਫੌਜੀ ਕਾਰਵਾਈ ਨੂੰ ਸਹੀ ਵੀ ਠਹਿਰਾ ਚੁੱਕਾ। ਇਹ ਇੱਕ ਨਾ ਬੜਾ ਉਸ ਸਮੇਂ ਕਿਤਾਬ ਆਈ ਸੀਗੀ ਦਾ ਪੰਜਾਬ ਸਟੋਰੀ, ਮੇਰੇ ਕੋਲ ਸੌਫਟ ਕਾਪੀ ਪਈ ਹੈ, ਜੇ ਤੁਸੀਂ ਲੈਣੀ ਹੋਵੇ ਲੈ ਲਿਓ ਮੇਰੇ ਕੋਲੋਂ। ਉਹਦੇ ਵਿੱਚ ਇਹ ਲੇਖ ਲਿਖਦਾ ਜਿਹਦੇ ਵਿੱਚ ਉਹ ਦਰਬਾਰ ਸਾਹਿਬ ਦੇ ਹਮਲੇ ਨੂੰ ਸਹੀ ਠਹਿਰਾਉਂਦਾ। ਉਦੋਂ BJP ਦਾ ਚੰਗਾ ਕਾਰਕੁਨ ਸੀ, ਮੰਤਰੀ ਵੀ ਰਿਹਾ ਹੋਇਆ, ਇਹ ਵੀ BJP ਚ ਹੈ। 84 ਦੇ ਵਿੱਚ ਤੁਸੀਂ ਦੇਖਿਆ ਕਿ ਸੰਘ ਹੈ, ਸੰਘ ਸ਼ਾਮਲ ਸੀ। ਮੈਂ ਇੱਕ ਉੱਥੇ ਜਦੋਂ ਇਹ ਲੇਖ ਲਿਖਣ ਲੱਗਿਆ ਸੀ, ਮੈਂ ਦਿੱਲੀ ਦੇ ਕਈ ਜਗ੍ਹਾ ਤੋਂ ਇਹ FIR ਵਗੈਰਾ ਉੱਥੋਂ ਹਾਸਲ ਕੀਤੀ ਸੀ। ਇਹ ਦਿੱਲੀ ਦੇ ਵਿੱਚ ਜਿਹੜਾ ਦਿੱਲੀ ਦਾ ਪੁਲਿਸ ਸਟੇਸ਼ਨ ਹੈਗਾ, ਸਿਟੀ ਪੁਲਿਸ ਸਟੇਸ਼ਨ, 14 FIR ਦਰਜ ਨੇ। ਇਹ ਸਾਰੀਆਂ ਸੰਘ ਤੇ BJP ਨਾਲ ਜੁੜੇ ਹੋਏ ਬੰਦਿਆਂ ਦੀਆਂ ਨਾਂ ਹੈਗੀਆਂ ਨੇ। ਵੀ ਇਹਦੇ ਵਿੱਚ ਜਿਹੜੇ ਕੁਝ ਸਥਾਨ ਹੈਗੇ ਨੇ, ਮੈਂ ਦੋਸਤੋ ਦੱਸਣਾ ਚਾਹਾਂਗਾ। ਇਹਦੇ ਵਿੱਚ ਇੱਕ ਤਾਂ ਸ਼੍ਰੀ ਨਿਵਾਸਨਪੁਰ ਹੈ, ਇਹ ਪੁਲਿਸ ਸਟੇਸ਼ਨ ਦੇ ਵਿੱਚ ਦਿੱਲੀ ਦੇ ਵਿੱਚ ਜ਼ਿਆਦਾਤਰ ਕਈ ਸਾਰੇ ਮਾਮਲੇ ਨੇ। ਇਹਦੇ ਵਿੱਚ FIR ਤੋਂ ਪਤਾ ਲੱਗਦਾ ਕਿ ਹਰੀਨਗਰ ਹੋ ਗਿਆ, ਆਸ਼ਰਮ ਹੋ ਗਿਆ, ਭਗਵਾਨ ਨਗਰ ਹੋ ਗਿਆ, ਸਨਲਾਈਟ ਕਲੋਨੀ ਹੋ ਗਈ। ਇਹਦੇ ਵਿੱਚ ਜਿਹੜਾ ਹੈਗਾ BJP ਤੇ RSS ਦੇ ਲੀਡਰਾਂ ਦੇ ਖਿਲਾਫ ਹੱਤਿਆ ਦੇ, ਅਗਜ਼ਨੀ ਦੇ, ਲੁੱਟ ਖੋਹ ਦੇ ਕਈ ਸਾਰੇ ਮਾਮਲੇ ਦਰਜ ਆ, ਰੇਪ ਦੇ ਕੁਝ ਮਾਮਲੇ ਵੀ ਨੇ। ਤੇ ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ FIR ਦੇ ਵਿੱਚ ਨਾਂ ਆਉਂਦੇ ਨੇ ਇਹ ਲੁੱਟ ਖੋਹ, ਅਗਜ਼ਨੀ ਵਗੈਰਾ ਦੇ। ਉਹਦੇ ਵਿੱਚ ਇੱਕ ਬੰਦੇ ਦਾ ਨਾਮ ਹੈਗਾ ਜੀ ਰਾਮ ਕੁਮਾਰ ਜੈਨ। ਰਾਮ ਕੁਮਾਰ ਜੈਨ ਜਿਹੜਾ 1980 ਦੇ ਵਿੱਚ ਲੋਕ ਸਭਾ ਚੋਣ ਸੀ, ਉਦੋਂ ਅਟਲ ਬਿਹਾਰੀ ਵਾਜਪਾਈ ਦਾ ਏਜੰਟ ਸੀ, ਚੋਣ ਏਜੰਟ ਸੀਗਾ।
ਇਹਦੀ ਇੱਕ ਡਿਫਰੈਂਟ ਹੋਰ ਉਦਾਹਰਨ ਹੈਗੀ ਹੈ, ਉਹ ਹੈਗੀ ਹੈ ਕਿ ਜਦੋਂ ਤੁਹਾਨੂੰ ਯਾਦ ਹੈ ਕਿ ਮਨਮੋਹਨ ਸਿੰਘ ਨੇ 2005 ਦੇ ਵਿੱਚ ਮਾਫੀ ਮੰਗੀ ਸੀਗੀ, ਉਦੋਂ ਡਿਬੇਟ ਚੱਲਦੀ ਚੱਲਦੀ ਕਪਿਲ ਸਿੱਬਲ ਕਹਿੰਦਾ ਮੈਂ ਦੱਸਾਂ BJP ਦੇ ਸੰਘ ਦੇ ਕਿਹੜੇ ਬੰਦੇ ਸੀਗੇ, ਇਹ ਦੰਦਲ ਪੈ ਜਾਂਦੀ ਹੈ, ਕੋਈ ਨਹੀਂ ਬੋਲਦਾ।
ਜੀ।
ਉਹ ਮੈਨੂੰ ਹਾਲੇ ਵੀ ਯਾਦ ਹੈਗਾ ਉਹ ਘਟਨਾ, ਇੱਥੇ ਆਪਣੇ ਲੋਕ ਸਭਾ ਦੇ ਉੱਤੇ ਉਹਦਾ ਪ੍ਰਸਾਰਣ ਚੱਲ ਰਿਹਾ ਸੀ, ਉਦੋਂ ਦੀ ਗੱਲ ਹੈ। ਇਸੇ ਤਰ੍ਹਾਂ ਸ਼ਮਸੁਲ ਇਸਲਾਮ ਨੇ ਇੱਕ ਹੋਰ ਬੜੀ ਵਧੀਆ ਗੱਲ ਆਖੀ ਹੈ, ਜਦੋਂ ਮੈਂ ਇਸ ਲੇਖ 'ਚ ਉਹਨਾਂ ਦਾ ਰੈਫਰੈਂਸ ਦਿੱਤਾ ਸੀਗਾ, ਉਹ ਕਹਿੰਦੇ ਜਿਵੇਂ ਅੱਜ ਕੱਲ੍ਹ ਸਾਰੀ ਹਿੰਦੂਤਵੀ ਲੌਬੀ ਨਾਲ ਹੈ, ਉਸ ਸਮੇਂ ਵੀ ਸੀਗੀ ਸੀ, ਇੱਕ ਮਾਈਨੋਰਿਟੀ ਟਾਰਗੇਟ ਕੀਤੀ ਗਈ, ਸਿੱਖਾਂ ਨੂੰ ਟਾਰਗੇਟ ਕਰਕੇ ਜਿਹੜਾ ਸਾਰੀ ਭਾਵਨਾ, ਉਹ 400 ਤੋਂ ਉੱਪਰ ਸੀਟਾਂ ਲੈ ਗਿਆ ਸੀ ਰਾਜੀਵ ਗਾਂਧੀ, ਉਹ ਸਾਰੇ ਹੀ ਜਿਹੜੇ ਰਾਈਟ ਵਿੰਗ ਫੋਰਸ ਸੀਗੀਆਂ ਉਹ ਰਾਜੀਵ ਗਾਂਧੀ ਦੇ ਨਾਲ ਆ ਗਈਆਂ ਸੀ। ਉਹਦੇ ਵਿੱਚ ਸੰਘ ਦਾ ਜਾਂ ਹੋਰ ਇਸ ਤਰ੍ਹਾਂ ਦੇ ਐਲੀਮੈਂਟਸ ਦਾ ਸ਼ਾਮਲ ਹੋਣਾ ਸੁਭਾਵਿਕ ਹੈ। ਉਹ ਤੁਹਾਡਾ
ਇਹ ਹਿਸਟੋਰੀਕਲ ਇੱਕ ਹੋ ਗਿਆ ਜੀ ਕਿ ਹੁਣ ਤੱਕ ਜਿਹੜਾ BJP ਦਾ ਸੰਘ ਦਾ ਰਿਸ਼ਤਾ ਕੀ ਰਿਹਾ। ਹੁਣ ਦੀ ਜੇ ਆਪਾਂ ਗੱਲ ਕਰ ਲਈਏ, ਜਿਸ ਤਰੀਕੇ ਨਾਲ ਉਹ ਪਾਰਟੀ ਦਾ ਵਿਸਥਾਰ ਹੋਇਆ, ਪਹਿਲੀ ਵਾਰ BJP ਆਪਣੇ ਦਮ ਤੇ ਚੋਣਾਂ ਲੜਨ ਜਾ ਰਹੀ ਆ। ਹੁਣ ਉਹ ਸਿੱਖਾਂ ਦੇ ਕਿਹੜੇ ਵਰਗਾਂ ਨੂੰ ਕਿਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਵੀ ਆਪਦੇ ਕਲਾ ਵਿੱਚ ਲੈਣਾ ਚਾਹੁੰਦੇ ਆ, ਕਿੱਥੇ ਜ਼ਿਆਦਾ ਜ਼ੋਰ ਮਾਰ ਰਹੀ ਹੈ?
ਦੇਖੋ, ਹੁਣ ਤਾਂ ਉਹ ਕਈ ਢੰਗ ਦੀ ਗੇਮ ਖੇਡ ਰਹੀ ਹੈ ਨਾ, ਜਿਵੇਂ ਹੁਣ ਇੱਕ ਤਾਂ ਇਹ ਬਾਰ-ਬਾਰ ਪ੍ਰਚਾਰ ਹੈ ਕਿ ਮੋਦੀ ਜੀ ਸਿੱਖਾਂ ਦੇ ਬੜੇ ਖੈਰਖਵਾਹ ਨੇ। ਅੱਜ ਜਿਹੜਾ ਰਾਜਦੇਵ ਖਾਲਸਾ ਅੱਜ ਕੱਲ੍ਹ ਅੰਮ੍ਰਿਤਪਾਲ ਦਾ ਵਕੀਲ ਬਣਿਆ ਹੋਇਆ, ਇਹਨੇ 2015 ਦੇ ਵਿੱਚ ਸੰਘ ਜੁਆਇਨ ਕੀਤੀ ਸੀ, ਫਿਰ ਛੱਡਤੀ, ਫਿਰ 2021 ਦੇ ਵਿੱਚ ਦਸੰਬਰ 21 ਚ ਇਹਨੇ BJP join ਕੀਤੀ ਸੀ। ਉਹ ਛੱਡੀ ਕਿ ਨਹੀਂ ਮੈਨੂੰ ਪਤਾ ਨਹੀਂ, ਉਹਦੀ ਖਬਰ ਨਹੀਂ ਆਈ ਉਹ ਤੋਂ ਬਾਅਦ ਚ, ਪਰ ਉਹਨੇ ਇਹ ਜੁਆਇਨ ਕਰਨ ਵੇਲੇ ਕਿਹਾ ਸੀ ਕਿ ਮੋਦੀ ਜੀ ਸਿੱਖਾਂ ਦੇ ਬੜੇ ਵੱਡੇ ਖੈਰਖਵਾਹ ਨੇ। ਪਰ ਮੋਦੀ ਦੀ ਕਹਾਣੀ ਮੈਂ ਦੱਸ ਦਿੰਦਾ, ਗੁਜਰਾਤ ਦੇ ਵਿੱਚ ਜਿਹੜੇ ਪੰਜਾਬੀ ਕਿਸਾਨ ਨੇ, ਉਹ 'ਚੋਂ ਬਹੁਤੇ ਸਿੱਖ ਕਿਸਾਨ ਨੇ, ਉਹਨਾਂ ਦੀ ਜਿਹੜੀ ਜ਼ਮੀਨਾਂ ਦੇ ਉੱਤੇ ਦਾ ਖੋਹਣ ਦਾ ਮਾਮਲਾ ਹੈਗਾ ਉਹ ਆਉਂਦਾ ਰਿਹਾ। ਇਹਦੀ ਮੈਂ ਸਟੋਰੀ ਕੀਤੀ ਸੀ 2013 ਦੇ ਵਿੱਚ ਕੀਤੀ ਸੀਗੀ। ਉਦੋਂ ਕੀ ਹੋਇਆ ਕਿ ਉਦੋਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਵੀ ਨਕਲੀ ਗੁਜਰਾਤੀ ਸਿੱਖ ਲਿਆ ਕੇ ਕਿਹਾ ਕਿ ਨਹੀਂ ਜੀ, ਉੱਥੇ ਸਿੱਖ ਬਹੁਤ ਠੀਕ ਠਾਕ ਵਸਦੇ ਨੇ, ਜੋ ਕਿ ਉਦੋਂ ਨਕਲੀ ਸੀਗੇ, ਬਿਜ਼ਨਸਮੈਨ ਟਾਈਪ ਬੰਦੇ ਸੀਗੇ। ਜਦੋਂ ਇਹ ਕਿਸਾਨ ਅੰਦੋਲਨ ਚੱਲਦਾ ਸੀ ਉਹਨਾਂ ਦਿਨਾਂ 'ਚ ਵੀ ਮੋਦੀ ਇੱਕਦਮ ਕੱਛ ਦੇ ਕਿਸਾਨਾਂ ਕੋਲ ਚਲੇ ਜਾਂਦੇ ਨੇ ਦਿਖਾਉਣ ਲਈ ਕਿ ਮੈਂ ਤਾਂ ਇਹਨਾਂ ਨੂੰ ਬੜਾ ਪਿਆਰ ਕਰਦਾ। ਉਹ ਮੈਂ ਉਦੋਂ ਕੈਰਵਾਨ ਸਟੋਰੀ ਕੀਤੀ, ਉਹ ਮੈਂ ਉਹਦੇ ਵਿੱਚ ਲਿਖਿਆ ਇਹ ਉਹੀ ਬੰਦੇ ਨੇ ਜਿਹੜੇ ਚੰਡੀਗੜ੍ਹ ਲਿਆਂਦੇ ਗਏ ਸੀਗੇ, ਉਹ ਵੀ ਸਿੱਖ ਨਹੀਂ ਸੀਗੇ। ਸਿੱਖ ਉੱਥੇ ਦੇ ਇਹ ਦੱਸ ਰਹੇ ਨੇ ਕਿ ਮੋਦੀ ਸਾਨੂੰ ਖੁਦ ਕਹਿ ਰਿਹਾ ਕਿ ਮੈਨੂੰ ਵੀ ਸਾਡੇ ਨਾਲ ਕਹਿੰਦਾ ਵੀ ਤੁਸੀਂ ਪੰਜਾਬ 'ਚ ਮੇਰੇ ਵਿਰੁੱਧ ਪ੍ਰਦਰਸ਼ਨ ਕਰਦੇ ਹੋ, ਮੈਂ ਤੁਹਾਡੀ ਗੱਲ ਕਿਉਂ ਸੁਣਾਂ। BJP ਦਾ ਉੱਥੇ ਦਾ ਲੋਕਲ ਇੱਕ MLA ਆ ਜੋ ਕਿ ਉੱਥੇ ਗੁੰਡਾਗਰਦੀ ਵੀ ਕਰਦਾ, ਉਹ ਸਿੱਖਾਂ ਨੂੰ ਕੁੱਟਮਾਰ ਦੇ ਮਾਮਲੇ ਵੀ ਹੈਗੇ ਨੇ, ਉਹਨਾਂ ਦੀ ਜ਼ਮੀਨਾਂ ਵੀ ਦੱਬਦਾ। ਇੱਥੋਂ ਤੱਕ ਉਹਨੇ 2012 ਦੇ ਵਿੱਚ ਕਿਹਾ ਹੋਇਆ ਸੀਗਾ ਚੋਣਾਂ 'ਚ ਕਿ ਸਾਨੂੰ ਤੁਹਾਡੀਆਂ ਵੋਟਾਂ ਨਹੀਂ ਚਾਹੀਦੀਆਂ ਹੈਗੀਆਂ। ਸੋ ਇਹ ਮਤਲਬ ਇੱਕ
ਜਾਣੀ ਕਿ ਉਹ ਇੱਕ ਜਿਹੜਾ ਸਲੂਕ ਜਿਵੇਂ ਹੁਣ ਬਿਆਨ ਆਇਆ ਮੋਦੀ ਹੋਰਾਂ ਦਾ ਮੁਸਲਮਾਨ ਕਮਿਊਨਿਟੀ ਬਾਰੇ, ਉਦਾਂ ਦਾ ਹੀ ਸਲੂਕ ਉਹ ਸਿੱਖਾਂ ਨਾਲ ਕਰਦਾ ਗੁਜਰਾਤ ਦੇ ਵਿੱਚ।
ਗੁਜਰਾਤ ਦੇ ਵਿੱਚ ਸਿੱਖਾਂ ਨਾਲ ਉੱਦਾਂ ਦਾ ਉਸ ਤਰ੍ਹਾਂ ਨਾਲ ਤਾਂ ਨਹੀਂ, ਪਰ ਜਿਵੇਂ ਉਦੋਂ ਉਹ ਅੜ ਰਹੇ ਸੀ ਨਾ, ਉਹਨਾਂ ਨਾਲ ਮਤਲਬ ਚੰਗਾ ਸਲੂਕ ਨਹੀਂ ਹੈਗਾ, ਉਹਨਾਂ ਨਾਲ ਮਾਰਮਿਕ ਰਿਹਾ ਵਾ, ਜਿਹਨੂੰ ਕਿ ਇੱਕ ਕਿਸੇ ਤੁਸੀਂ ਲੀਡਰ ਦੇ ਕੋਲੋਂ ਜਾਂ ਨੇਤਾ ਕੋਲੋਂ ਇਸ ਤਰ੍ਹਾਂ ਦੀ ਆਸ ਨਹੀਂ ਰੱਖ ਸਕਦੇ। ਮਤਲਬ ਕਮਿਊਨਲ ਤਾਂ ਹੈ ਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸੁਰਿੰਦਰ ਸਿੰਘ ਭੁੱਲਰ ਨਾਲ ਕਈ ਵਾਰ ਗੱਲ ਹੋਈ ਹੈ, ਉਹ ਵੀ ਦੱਸਦੇ ਨੇ ਕਿ ਉੱਥੇ ਇਹਨਾਂ ਦੀ ਗੁੰਡਾਗਰਦੀ ਵੀ ਚੱਲਦੀ ਹੈ, ਸਾਡੀਆਂ ਜ਼ਮੀਨਾਂ ਤੋਂ ਸਾਨੂੰ ਭਜਾਉਣਾ ਤੱਕ ਦੀ ਵੀ ਇਹ ਕੋਸ਼ਿਸ਼ ਕਰਦੇ ਹੈਗੇ ਨੇ। ਤੇ ਹੁਣ ਜਿਹੜੀ ਹੈ ਕਿ ਹੁਣ ਜਿਵੇਂ ਇਹਨਾਂ ਨੇ ਕੁਝ ਸਿੱਖ ਚਿਹਰੇ ਜਿਹੜੇ ਕਿ ਮੌਕਾ ਪ੍ਰਸਤ ਨੇ, ਜਿਹੜੇ ਕਿ ਜਿਹਨਾਂ ਦਾ ਕੋਈ ਹੈ ਨਹੀਂ, ਕੋਈ ਹੁਣ ਵੈਸੇ ਵੀ ਵਿਚਾਰਧਾਰਕ ਤੌਰ ਤੇ ਤਾਂ ਕਿਸੇ ਦਾ ਹੈ ਨਹੀਂ ਗਾ ਹਿਸਾਬ ਕਿਤਾਬ, ਉਹਨਾਂ ਨੂੰ ਇਹ ਇਹਨਾਂ ਨੇ ਆਪਣੇ ਵੱਲ ਲੈ ਕੇ, ਚਾਹੇ ਸਿਰਸੇ ਵਰਗੇ ਕੁਝ ਲੈ ਲਏ ਜਿਹੜੇ ਕਿ ਪਹਿਲਾਂ ਹੀ BJP ਵਰਗੇ ਸੀਗੇ, ਉਹਨਾਂ ਰਾਹੀਂ ਇਹ ਕੋਸ਼ਿਸ਼ ਕਰ ਰਹੇ ਨੇ ਕੁਝ। ਹੁਣ ਇਹਦੇ ਵਿੱਚ ਹੋਰ ਆ ਕਿ 2022 ਦੀ ਜਿਹੜੀ ਇਲੈਕਸ਼ਨ ਸੀ, ਉਹ 'ਚ ਇਹਨਾਂ ਨੇ ਕਈ ਸਾਰੇ ਪੰਥਕ ਚਿਹਰੇ, ਸ਼੍ਰੋਮਣੀ ਕਮੇਟੀ ਨਾਲ ਜੁੜੇ ਹੋਏ ਕਈ ਚਿਹਰੇ, ਟੌਹੜਾ ਫੈਮਿਲੀ ਦੇ ਕਈ ਚਿਹਰੇ, ਉਹ ਵੀ ਲੈਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ, ਮੈਂ ਉਹੀ ਪੁੱਛਣ ਲੱਗਾ ਸੀਗਾ ਕਿ ਪਿਛਲੇ ਦਿਨੀ ਬਹੁਤ ਸਾਰੇ ਦਿੱਲੀ ਕਮੇਟੀ ਦੇ ਕੋਈ ਸਾਬਕਾ ਮੈਂਬਰ ਨੇ, ਕੋਈ ਮੌਜੂਦਾ ਮੈਂਬਰ ਨੇ, ਉਹ BJP 'ਚ ਸ਼ਾਮਲ ਹੋ ਰਹੇ ਨੇ।
ਹਾਂ ਹਾਂ
ਲਗਾਤਾਰ ਇਦਾਂ ਦੀ ਆਪਾਂ ਖਬਰਾਂ ਪੜ੍ਹ ਰਹੇ ਹਾਂ।
ਹੂੰ ਹੂੰ
ਫਿਰ BJP ਕੀ ਇਕੱਲਾ 2024 ਦੀਆਂ ਚੋਣਾਂ ਬਾਰੇ ਸੋਚ ਰਹੀ ਹੈ ਜਾਂ ਫਿਰ ਇਦੋਂ ਅੱਗੇ ਵੀ ਸਿੱਖਾਂ ਦੇ ਧਾਰਮਿਕ ਸੰਸਥਾਨਾਂ ਵਿੱਚ, ਐਜੂਕੇਸ਼ਨਲ ਸੰਸਥਾਨਾਂ ਵਿੱਚ ਵੀ ਜਾਣਾ ਚਾਹੁੰਦੀ ਹੈ?
ਨਹੀਂ, ਉਹਦੀ ਅਗਲੀ ਆ। ਦੇਖੋ, ਦਿੱਲੀ ਕਮੇਟੀ ਤੇ ਤਾਂ ਉਹ ਇੱਕ ਤਰ੍ਹਾਂ ਦਾ ਕਬਜ਼ਾ ਕਰ ਹੀ ਰੱਖੀ ਆ।
ਹੂੰ ਹੂੰ
ਦਿੱਲੀ ਕਮੇਟੀ ਵਿੱਚ ਹੁਣ ਕੋਈ ਇਹੋ ਜਿਹਾ ਗਰੁੱਪ ਨਹੀਂ ਜਿਹੜਾ ਇਹਨਾਂ ਦੇ ਵਿਰੋਧ ਵਿੱਚ ਖੜਾ ਹੋਵੇ ਕੋਈ, ਚਾਹੇ GK ਲਾ ਲਓ, ਕੋਈ ਵੀ ਉਹ ਇਸ ਤਰ੍ਹਾਂ ਦੀ ਫਿਤਰਤ ਵਾਲਾ ਨਹੀਂ ਹੈਗਾ। ਦਿੱਲੀ ਕਮੇਟੀ ਨੂੰ ਤਾਂ ਉਹ ਕਰੇਗੀ। ਹੁਣ ਤਾਂ ਉਹਦੀ ਸਗੋਂ ਕੋਸ਼ਿਸ਼ ਇੱਥੇ ਵੀ ਆ ਵੀ ਉਹ ਪੰਜਾਬ ਦੇ ਵਿੱਚ ਵੀ ਕਿਵੇਂ ਆਪਣਾ ਇੰਟਰਫੇਅਰ ਕਰੇ। ਈਵਨ ਇਸ ਤੱਕ ਜਦੋਂ ਬਾਦਲਾਂ ਨਾਲ ਵੀ ਇਹਦਾ ਗੱਠਜੋੜ ਸੀ ਨਾ, ਉਦੋਂ ਵੀ ਸਮੇਂ-ਸਮੇਂ ਤੇ ਗੱਲਾਂ ਆਉਂਦੀਆਂ ਰਹੀਆਂ ਕਿ ਇਹ ਜੀ ਕਿਤੇ ਨਾ ਕਿਤੇ ਸਿੱਖਾਂ ਦੀ ਜਿਹੜੀ ਸਰਮੌਰ ਸੰਸਥਾ ਉੱਤੇ ਵੀ ਆਪਣਾ ਦਬਦਬਾ ਰੱਖਣਾ ਚਾਹੁੰਦੀ ਹੈ। ਇਹਦੀ ਇੱਕ ਸਿੰਪਲ ਜਿਹੀ ਉਦਾਹਰਨ ਦਿੰਦਾ, 2006 ਦੇ ਵਿੱਚ ਗੁਰੂ ਅਰਜਨ ਸਾਹਿਬ ਦਾ 600 ਸਾਲਾਂ ਮਨਾਇਆ ਗਿਆ। ਸੁਸ਼ਮਾ ਸਵਰਾਜ ਆਈ, ਕਹਿੰਦੇ ਗੁਰੂ ਅਰਜਨ ਦੇਵ ਜੀ ਨਾਲ ਤੁਹਾਨੂੰ ਪਤਾ ਨਾ ਚੰਦੂ ਦੀ ਕਹਾਣੀ ਜੁੜੀ ਹੋਈ ਹੈ। ਉਹ ਕਹਿੰਦੀ ਇਹ ਕਹਾਣੀ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ ਹੈਗੀ ਕਹਾਣੀ। ਉਹ ਤਾਂ ਉਹਨੇ ਔਨ the record ਇਹ ਬੋਲਿਆ ਹੈਗਾ, ਉਹ ਮੈਂ ਇਸ ਲੇਖ ਦੇ ਵਿੱਚ ਆਪਣੇ ਵਿੱਚ ਉਹਨੂੰ ਕੋਟ ਵੀ ਕੀਤਾ ਹੋਇਆ। ਇਸੇ ਤਰ੍ਹਾਂ ਬਹੁਤ ਸਾਰਾ ਲਿਟਰੇਚਰ ਛਪਿਆ ਸੀ 2013 ਦੇ ਵਿੱਚ, ਉਦੋਂ ਡੇ ਨਾਈਟ ਨੇ ਸਟੋਰੀ ਵੀ ਕੀਤੀ ਸੀ ਕਿ ਬਹੁਤ ਸਾਰਾ ਇਹੋ ਜਿਹਾ ਸ਼੍ਰੋਮਣੀ ਕਮੇਟੀ ਵੱਲੋਂ, ਆਹੀ ਸ਼੍ਰੋਮਣੀ ਕਮੇਟੀ ਵੱਲੋਂ ਲਿਟਰੇਚਰ ਛਾਪਿਆ ਗਿਆ ਜਿਹਦੇ ਵਿੱਚ ਸਿੱਖ ਗੁਰੂਆਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਬਾਅਦ ਵਿੱਚ ਉਹਦੀ ਕਮੇਟੀ ਕਮੂਟੀ ਬਣਾਈ, ਇਹਨਾਂ ਦਾ ਕੀ ਬਣਿਆ ਕੀ ਨਹੀਂ ਪਤਾ, ਉਹ ਪਤਾ ਨਹੀਂ ਲੱਗਿਆ। ਪਰ ਉਹ ਵੀ ਸਾਰਾ ਕੁਝ ਇਹੀ ਸੀਗਾ ਕਿ ਸ਼ਾਇਦ ਕਿਤੇ ਨਾ ਕਿਤੇ ਉਹ ਕੰਮ ਜਿਹੜਾ ਸੰਘ ਦਾ ਹੀ ਨਾ ਹੋਵੇ। ਤੇ ਬਹੁਤ ਸਾਰੇ ਸਿੱਖ ਇਹ ਇਲਜ਼ਾਮ ਵੀ ਲਾਉਂਦੇ ਰਹੇ ਨੇ ਕਿ ਸਾਡੇ ਜਿਹੜੇ ਧਰਮ ਦੇ ਵਿੱਚ ਕਿ ਇਦਾਂ ਦਾ ਕਰਦੇ ਨੇ, ਬਹੁਤ ਸਾਰੇ ਸਿੱਖ ਗੁਰੂ ਸਾਹਿਬਾਨਾਂ ਬਾਰੇ, ਸਿੱਖ ਮਾਨਤਾ ਬਾਰੇ ਇਹ ਆਪਣਾ ਤੜਕਾ ਲਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ।
ਹੂੰ ਜਿਵੇਂ BJP ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵੀ ਉਹ ਨਾ ਅਸਿਮੀਲੇਟ ਕਰਨ ਦੀ ਕੋਸ਼ਿਸ਼ ਕਰਦੀ ਹੈ ਸਿੱਖ ਐਜ਼ ਅ ਮਿਨੋਰਟੀ, ਹੈ ਨਾ?
ਹਾਂ,
ਉਹਨਾਂ ਦੀ ਆਪਣੀ ਜਿਹੜੀ ਵੱਖਰੀ ਪਛਾਣ ਆ ਸਿੱਖਾਂ ਦੀ, ਉਹਨੂੰ ਬਚਾਉਣਾ ਕਿੰਨਾ ਕੁ ਜ਼ਰੂਰੀ ਹੈ? ਕਿਉਂਕਿ ਰੈਜ਼ਿਸਟੈਂਸ ਬਹੁਤ ਜ਼ਿਆਦਾ ਪੰਜਾਬ 'ਚ ਵੀ ਝੱਲਣੀ ਪੈਂਦੀ ਹੈ। ਉਹ ਪਹਿਚਾਣ ਬਚਾਉਣੀ, ਉਹ ਰੈਜ਼ਿਸਟੈਂਸ ਬਚਾਉਣੀ ਕਿੰਨੀ ਕੁ ਜ਼ਰੂਰੀ ਹੈ?
ਦੇਖੋ, BJP ਦਾ ਨਾ ਦੋਗਲਾ ਕਿਰਦਾਰ ਇੱਕ ਤਾਂ ਹੈਗਾ।
ਹੂੰ ਹੂੰ
ਇੱਕ 2019 ਦੇ ਵਿੱਚ ਇੱਕ ਨਿਕਿਤਾ ਸਕਸੇਨਾ ਦੀ ਇੱਕ ਰਿਪੋਰਟ ਆਈ ਸੀਗੀ, ਉਹਦੇ ਵਿੱਚ ਉਹਨੇ ਕਿਹਾ ਕਿ ਜਿਵੇਂ ਇਹ ਭੜਕ ਜਾਂਦੇ ਨੇ ਵੀ ਆਪਾਂ ਤਾਂ ਹਿੰਦੂਤਵੀ ਅੱਤਵਾਦ ਕਹਿੰਦੇ ਆ, ਨਾਟ ਹਿੰਦੂ ਅੱਤਵਾਦ, ਇਹ ਫਿਰ ਕਹਿਣ ਲੱਗ ਜਾਂਦੇ ਨੇ ਵੀ ਤੁਸੀਂ ਹਿੰਦੂ ਅੱਤਵਾਦ ਕਿਹਾ। ਉਹ ਕਹਿੰਦੀ ਕਿ BJP ਦਾ ਜਿਹੜਾ ਆਪਣਾ ਹੈਗਾ ਵਾ ਦਸਤਾਵੇਜ਼ ਨੇ, ਸਰਕਾਰੀ ਦਸਤਾਵੇਜ਼ ਆ, ਉਹਦੇ ਵਿੱਚ ਬਕਾਇਦਾ ਸਿੱਖ ਅੱਤਵਾਦ ਸ਼ਬਦ ਲਿਖਿਆ ਹੋਇਆ ਇਹਨਾਂ ਨੇ।
ਉਹ ਹਟਾਇਆ ਨਹੀਂ, ਅਜੇ ਵੀ ਨਹੀਂ ਹਟਾਇਆ ਹੈਗਾ। ਉਹ ਮੈਂ ਬਾਅਦ ਵਿੱਚ ਚੈੱਕ ਕੀਤਾ ਸੀ ਕੁਝ ਚਿਰ ਪਹਿਲਾਂ, ਉਹ ਅਜੇ ਵੀ ਉੱਦਾਂ ਹੀ ਚੱਲਦਾ ਹੈਗਾ। ਤੇ ਹੁਣ ਜਿਹੜਾ ਸਵਾਲ ਹੈ ਵੀ ਪਛਾਣ ਦੇ ਲਈ ਸੁਚੇਤ ਹੋਣ ਦਾ, ਉਹ ਦੇਖੋ ਜਦੋਂ ਤੁਹਾਡੀ ਜਿਹੜੀ ਉਹ ਤਾਂ ਕੋਈ ਵੀ ਮਾਈਨੋਰਿਟੀ ਹੈਗੀ ਆ, ਉਹ ਆਪਣਾ ਉਹਨੂੰ ਆਪਣੀ ਉਹ ਹੋਂਦ ਦਾ ਤਾਂ ਅਹਿਸਾਸ ਹੋਏਗਾ ਹੀ ਵੀ ਸਾਨੂੰ ਸਾਡੇ ਤੇ ਉਹ ਕਰਨਾ ਚਾਹੁੰਦੀ ਹੈ, ਉਹਦੇ ਲਈ ਰੈਜ਼ਿਸਟੈਂਸ ਵੀ ਹੋਏਗਾ। ਤੇ ਕਈ ਵਾਰ ਐਂ ਵੀ ਹੁੰਦਾ ਹੁੰਦਾ ਕਿ ਉਹ ਵੱਡੀ ਬਹੁ ਗਿਣਤੀ ਦੀ ਜਿਹੜੀ ਕੱਟੜਤਾ ਦੇ ਵਿੱਚ ਛੋਟੀ ਘੱਟ ਗਿਣਤੀ ਦੀ ਕੱਟੜਤਾ ਵੀ ਜਨਮ ਲੈ ਲੈਂਦੀ ਹੈ, ਉਹ ਉਹਦੇ ਰਿਐਕਸ਼ਨ ਵਿੱਚੋਂ ਜਨਮ ਲੈਂਦੀ ਹੈ।
ਇੱਕ ਨਾ ਜੀ, ਇਹ ਵੀ ਬੜੀ ਡਿਬੇਟ ਚੱਲਦੀ ਹੈ ਔਰ ਇਹ ਬੜਾ ਜ਼ੋਰ ਸ਼ੋਰ ਨਾਲ ਪ੍ਰਚਾਰ ਹੁੰਦਾ ਕਿ BJP ਦੇ ਇਸ ਚੀਜ਼ ਤੋਂ ਬਚਣਾ ਚਾਹੀਦਾ। ਕੀ BJP ਜੱਟ ਵਰਸਸ ਦਲਿਤ ਬਣਾਉਣ ਵਿੱਚ ਕੋਸ਼ਿਸ਼ਾਂ ਕਰ ਰਹੀ ਹੈ, ਕਾਮਯਾਬ ਹੋ ਰਹੀ ਹੈ ਇਸ ਚੀਜ਼ ਦੇ ਵਿੱਚ ਪੰਜਾਬ ਦੇ ਵਿੱਚ ਵੋਟਾਂ ਲੈਣ ਲਈ?
ਕੋਸ਼ਿਸ਼ ਕਰ ਰਹੀ ਹੈ, ਕਾਮਯਾਬ ਹਾਲੇ ਹੋਣਾ ਤਾਂ ਬੜਾ ਮੁਸ਼ਕਲ ਹੈ, ਕਿਉਂਕਿ ਉਹ ਪੰਜਾਬ 'ਚ ਨਾ ਜਦੋਂ ਵੈਸੇ ਵੀ ਜਿਹੜਾ ਦਲਿਤ ਵੀ ਕਾਫੀ ਸੈਕਸ਼ਨਸ ਵੰਡਿਆ ਹੋਇਆ, ਹੋਰ ਵੀ ਕਈ ਸਾਰੀ ਚੀਜ਼ਾਂ, ਪਰ BJP ਇਹਨੂੰ ਕਿਵੇਂ ਐਡਰੈਸ ਕਰੇਗੀ, ਮਤਲਬ ਉਹ ਦੇਖਣਾ ਬਣਦਾ, ਕਿਉਂਕਿ ਉਹ ਦਲਿਤਾਂ ਵਿੱਚ ਵੀ ਹਿੰਦੂ ਦਲਿਤ ਵੀ ਨੇ, ਸਿੱਖ ਦਲਿਤ ਵੀ ਨੇ, ਫਿਰ ਉਹ ਐਦੂ ਆਪਣੇ ਉਹਨਾਂ ਵਿੱਚ ਹੋਰ ਵੱਖਰਾਪਣ ਬਹੁਤ ਹੈ, ਕਿਉਂਕਿ ਦਲਿਤਾਂ ਦੀਆਂ ਵੀ 39 ਸਬ ਕਾਸਟ ਹੈਗੀਆਂ ਨੇ। ਪਰ ਉਹਦੇ ਵਿੱਚੋਂ ਸਮੇਂ-ਸਮੇਂ ਉੱਤੇ, ਕਿਉਂਕਿ ਕਿਸਾਨ ਅੰਦੋਲਨ ਵੇਲੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਉਦੋਂ ਕਾਮਯਾਬ ਨਹੀਂ ਹੋ ਸਕੇ। ਹੁਣ ਇਹ ਪਿੰਡਾਂ 'ਚ ਵੜੇ ਹੋਏ ਨੇ, ਪਿੰਡਾਂ 'ਚ ਵੜ ਕੇ ਦੁਆਬੇ ਸਾਈਡ ਕੁਝ ਕੰਮ ਇਹਨਾਂ ਦਾ ਹੈਗਾ ਵਾ, ਕੁਛ ਕੁ ਮਾਝੇ ਦੀ ਵੀ ਖਬਰਾਂ ਆਉਂਦੀਆਂ ਹੈਗੀਆਂ, ਹੁਣ ਆਪਣੇ ਮਾਲਵੇ 'ਚ ਵੀ ਵੜ ਰਹੇ ਨੇ। ਤੇ ਇਹ ਤਾਂ ਹੁਣ ਭਵਿੱਖ ਦੇ ਸਵਾਲ ਹੈਗੇ ਨੇ ਵੀ ਉਹ ਅੱਗੇ ਜਾ ਕੇ ਕੀ ਕਰਨਗੇ, ਕਿਉਂਕਿ ਜਦੋਂ ਤੁਹਾਡੇ ਕੋਲ ਸੱਤਾ ਹੁੰਦੀ ਹੈ ਨਾ, ਸੱਤਾ ਵਾਲਾ ਬੰਦਾ ਕਾਫੀ ਕੁਝ ਕਰ ਸਕਦਾ ਹੁੰਦਾ। ਪਰ BJP ਦਾ ਜਿਹੜਾ ਆਪਣਾ ਚਿਹਰਾ ਜੇ ਅਸੀਂ ਦੇਖੀਏ, ਉਹ ਦਲਿਤ ਵਿਰੋਧੀ ਵੀ ਹੈ, ਉਹਦੇ ਤੇ ਕਦੇ ਫੇਰ ਆਪਾਂ ਗੱਲ ਕਰ ਸਕਦੇ ਹਾਂ ਖੁੱਲ੍ਹ ਕੇ।
ਤੇ ਸਿੱਖਾਂ ਨੂੰ ਜਿਵੇਂ ਐਜ਼ ਅ ਮਾਈਨੋਰਟੀ ਦਬਾਇਆ ਜਾਂਦਾ ਆਪਾਂ ਦੇਖਦੇ ਹਾਂ ਹਨਾ, ਮੁਸਲਮਾਨਾਂ ਨੂੰ ਵੀ ਇਸ ਵਕਤ ਕਾਫੀ ਟਾਰਗੇਟ ਕੀਤਾ ਜਾ ਰਿਹਾ, ਵਰਬਲੀ ਬਹੁਤ ਕਰਿਆ ਜਾ ਰਿਹਾ। ਇਹਨਾਂ ਦੇ ਵਿੱਚ ਦਰਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ BJP ਵੱਲੋਂ?
ਦੇਖੋ, ਇਸ ਹਾਲਤ 'ਚ ਜਿਹੜਾ ਹੈਗਾ ਮਸਲਾ ਇਹ ਬਣਦਾ, ਜਿਹੜੀ ਮਾਈਨੋਰਿਟੀ ਨੂੰ ਮਾਈਨੋਰਿਟੀਆਂ ਨਾਲ ਵੀ ਖੜਨਾ ਚਾਹੀਦਾ ਤੇ ਹੋਰ ਲੁੱਟੇ ਹੋਏ ਸੈਕਸ਼ਨਾਂ ਨਾਲ ਵੀ। ਪਰ ਅਸੀਂ ਦੇਖਦੇ ਹਾਂ ਕਿ 2 ਸਾਲਾਂ ਦੇ ਵਿੱਚ ਇੱਕ ਇੱਦਾਂ ਦੇ ਜਮੂਰੇ ਪੈਦਾ ਹੋ ਰਹੇ ਨੇ, ਇਹ ਸੁਚੇਤ ਰੂਪ 'ਚ ਕਹਿ ਰਿਹਾ ਸ਼ਬਦ, ਕਿ ਜਿਹੜੇ ਕਿ ਕਹਿੰਦੇ ਨੇ ਅਸੀਂ ਮੁਸਲਮਾਨਾਂ ਲਈ ਕਿਉਂ ਖੜੀਏ। ਉਹ ਇੱਦਾਂ ਦੇ ਨਿਹੰਗ ਟੋਲੇ ਨੇ ਜਿਹੜੇ ਅਮਾਨਤਪੁਰੇ ਵਿੱਚ ਜਾ ਕੇ ਮੁਸਲਮਾਨਾਂ ਤੇ ਹਮਲਾ ਕਰਦੇ ਨੇ, ਜਾਂ ਕਈ ਵਾਰ ਅਕਾਲ ਤਖਤ ਦਾ ਜਥੇਦਾਰ ਆ ਜਿਹੜਾ ਸਾਬਕਾ, ਉਹਨੂੰ ਇਹ ਗੱਲ ਦੀ ਚਿੰਤਾ ਵੀ ਮੁਸਲਮਾਨ ਆ ਰਹੇ ਨੇ ਜੀ, ਹੁਣ ਮਾਈਨੋਰਿਟੀ ਆ ਵੀ ਕਿੰਨੀ ਕੁ ਤੁਹਾਡਾ ਨੁਕਸਾਨ ਕਰ ਦੂਗੀ, ਤੇ ਇਹ ਜਾਂ ਫਿਰ ਕ੍ਰਿਸਚਨ ਦਾ ਹਊਆ ਖੜਾ ਕਰ ਰਹੇ ਨੇ। ਇਹ ਸਿੱਖ ਭਾਈਚਾਰੇ ਦੀ ਆਈਡੀਓਲੋਜੀ ਨਹੀਂ ਹੈਗੀ, ਇਹ ਸੰਘ ਦੀ ਹੀ ਆਈਡੀਓਲੋਜੀ ਹੈਗੀ ਆ। ਇਸ ਚੀਜ਼ ਤੋਂ ਬਚਣ ਦੀ ਲੋੜ ਹੈ।
ਜਿਵੇਂ ਧਰਮ ਪਰਿਵਰਤਨ ਬਾਰੇ ਵੀ ਗੱਲ ਕਰ
ਧਰਮ ਪਰਿਵਰਤਨ ਮੁੱਦਾ ਸਿੱਖਾਂ ਦਾ ਹੈ ਹੀ ਨਹੀਂ। ਸਿੱਖਾਂ ਦੀ ਸਿੱਖ ਧਰਮ ਦੀ ਫਿਲਾਸਫੀ ਇਹ ਹੈ ਕਿ ਆਪਣੇ ਧਰਮ ਤੇ ਕਾਇਮ ਰਹੋ, ਜੇ ਕੋਈ ਛੱਡ ਕੇ ਜਾਂਦਾ ਜਾਣ ਦਿਓ।
ਤੇ ਫਿਰ ਹੁਣ ਇਸ ਵਕਤ ਜੇ ਆਪਾਂ ਅੱਗੇ ਵੀ ਕਾਫੀ ਇਸ ਬਾਰੇ ਗੱਲ ਕਰੀ ਆ, ਇਸ ਵਕਤ ਪੰਜਾਬ ਨੂੰ, ਸਿੱਖਾਂ ਨੂੰ ਕਿਸ ਕਿਸ ਰੂਪ ਦੇ ਵਿੱਚ BJP ਨੂੰ ਦੇਖਣਾ ਚਾਹੀਦਾ, ਜਿਵੇਂ ਉਹ ਆ ਰਹੀ ਹੈ ਤੇ ਉਹਦਾ ਰੈਜ਼ਿਸਟੈਂਸ ਕਿਵੇਂ ਕਰਨਾ ਚਾਹੀਦਾ ਹੈ?
ਮਾਈਨੋਰਟੀ ਵਿਰੋਧੀ ਜਿਹੜਾ ਹੈਗਾ, ਘੱਟ ਗਿਣਤੀਆਂ ਦੇ ਵਿਰੋਧੀ, ਮਨੁੱਖਤਾ ਦੇ ਵਿਰੋਧੀ, ਸਮੁੱਚਤਾ ਦੇ ਵਿਰੋਧੀ ਜਿਹੜਾ ਸਿੱਖੀ ਦਾ ਕਨਸੈਪਟ ਹੈ ਸਿੱਖ ਗੁਰੂ ਸਾਹਿਬਾਨ ਦਾ, ਉਸ ਰੂਪ 'ਚ ਦੇਖਣਾ ਚਾਹੀਦਾ। ਸਗੋਂ ਲੁੱਟੇ ਜਾਣ ਵਾਲਿਆਂ ਦੇ ਨਾਲ ਖੜਨਾ ਚਾਹੀਦਾ, ਨਾ ਕਿ ਉਹਨਾਂ ਨੂੰ ਲੁੱਟਣ ਵਾਲਿਆਂ ਦਾ ਸਾਥ ਦੇਣਾ ਚਾਹੀਦਾ। ਕਿਉਂਕਿ ਦੇਖੋ ਸਿੱਖਾਂ ਨੇ, ਇਹ ਨਹੀਂ ਮੈਂ ਕਹਿੰਦਾ ਕਿ ਸਿੱਖਾਂ ਨੇ ਸਿੱਖਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਵੀ ਵੱਡੀ ਗਿਣਤੀ ਸਿੱਖਾਂ ਦੀ ਸੀਗੀ। ਸੀਏਏ ਦੇ ਵਿਰੁੱਧ ਵੀ ਜਿਹੜਾ ਜਦੋਂ ਪੰਜਾਬੀ ਖੜੇ ਹੋਏ ਤਾਂ ਸਿੱਖ ਵੱਡੀ ਗਿਣਤੀ ਸੀ, ਕਸ਼ਮੀਰੀਆਂ ਨਾਲ ਵੀ ਖੜੇ ਹੋਏ। ਪਰ ਕੁਝ ਐਲੀਮੈਂਟ, ਇੱਕ ਮੈਂ ਕਿਹਾ ਨਾ, BJP ਚਾਹੁੰਦੀ ਹੈ ਕਿ ਸਿੱਖਾਂ ਨੂੰ ਕਈ ਗਰੁੱਪਾਂ 'ਚ ਵੰਡਿਆ ਜਾਵੇ, ਉਹ 'ਚੋਂ ਇੱਕ ਇਹੋ ਜਿਹਾ ਗਰੁੱਪ ਪੈਦਾ ਕੀਤਾ ਜਾਵੇ ਜਿਹੜਾ ਕਿ ਸਿੱਖੀ ਸਿਧਾਂਤ ਤੋਂ ਟੁੱਟਿਆ ਹੋਇਆ ਹੋਵੇ। ਉਹ ਕੰਮ ਕਰ ਵੀ ਰਹੀ ਹੈ, ਉਹ ਦਿਖ ਵੀ ਰਿਹਾ ਇਹੋ ਜਿਹਾ ਛੋਟਾ ਜਿਹਾ ਗਰੁੱਪ। ਉਹ ਅੱਗੇ ਜਾ ਕੇ ਕਿੰਨਾ ਕੁ ਵੱਧਦਾ ਕਿ ਨਹੀਂ ਵੱਧਦਾ, ਮੈਂ ਤਾਂ ਚਾਹੁੰਦਾ ਕਿ ਨਾ ਵਧੇ। ਉਹ ਉੱਦਾਂ ਦੇ ਐਲੀਮੈਂਟ ਜਿਹੜੇ ਹੈਗੇ ਪੰਜਾਬ ਲਈ ਕੋਈ ਚੰਗੇ ਨਹੀਂ ਹੋਣਗੇ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਕਾਫੀ ਗੱਲਬਾਤ ਕਰੀ ਆ BJP ਉਹਦਾ ਕਿੱਦਾਂ ਦਾ ਪਲਾਨ ਆ ਪੰਜਾਬ ਬਾਰੇ, ਸਿੱਖਾਂ ਨੂੰ ਐਜ਼ ਅ ਮਿਨੋਰਟੀ ਕਿੱਦਾਂ ਉਹ ਦੇਖ ਰਿਹਾ, ਕਿੱਦਾਂ ਉਹ ਆਪਣਾ ਜਿਹੜਾ ਏਜੰਡਾ ਲੈ ਕੇ ਆ ਰਹੇ ਆ। ਤਾਂ ਤੁਸੀਂ ਸਾਰੀ ਗੱਲਬਾਤ ਸੁਣੀ ਆ, ਕਿਵੇਂ ਲੱਗੀ? ਆਪਣੀ ਕੋਈ ਰਾਏ ਜਾਂ ਕੋਈ ਸਵਾਲ ਜ਼ਰੂਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰਿਓ ਜੀ ਅੱਗੇ। ਦੇਖਦੇ ਰਹੋ ਦੁਨੀਆ।